ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ prime asia TV. ਮੈਂ ਪਰਮੀਤ ਸਿੰਘ ਬਾਠ ਤੁਹਾਡਾ ਸਵਾਗਤ ਕਰਦਾ ਪ੍ਰੋਗਰਾਮ Prime Parvas ਗੱਲ ਤੇ ਹੱਲ ਵਿੱਚ। Prime Parvas ਅਸੀਂ ਥੋੜਾ ਜਿਹਾ ਇਸ ਕਰਕੇ ਲੇਟ ਕਰ ਸਕੇ ਹਾਂ ਕਿਉਂਕਿ ਇੱਧਰ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ, ਉਧਰਲੇ ਪਾਸੇ ਮੈਂ ਰੁੱਝਿਆ ਹੋਇਆ ਸੀ। ਨਵਜੋਤ ਸਿੰਘ ਕਾਲੇ ਸਾਹਿਬ ਰੋਜ਼ ਆ ਕੇ ਬੂਹਾ ਖੜਕਾਉਂਦੇ ਸੀ, ਟੱਲੀਆਂ ਖੜਕਾਉਂਦੇ ਸੀ ਕਿ ਭਾਈ ਪ੍ਰੋਗਰਾਮ ਆਪਾਂ ਕਰ ਲਈਏ, ਸਮਾਂ ਹੋ ਗਿਆ। ਸੋ ਜਿੰਨੀ ਦੇਰੀ ਹੋਈ ਹੈ ਉਹਦੇ ਲਈ ਮੈਂ ਖਿਮਾ ਦਾ ਜਾਚਕ ਹਾਂ। ਤੇ ਬਾਕੀ ਕੁਝ ਇੱਕ ਗੱਲਾਂ ਬਾਤਾਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ, ਆਸਟ੍ਰੇਲੀਆ ਦੇ ਨਾਲ ਸੰਬੰਧਿਤ, ਉੱਥੋਂ ਦੇ ਸੋਸ਼ਲ ਮੀਡੀਆ ਦੇ ਉੱਤੇ ਚੱਲਦੇ ਰੌਲੇ ਗੋਲਿਆਂ ਨਾਲ ਸੰਬੰਧਿਤ ਜਿਹੜੀਆਂ ਜ਼ਰੂਰ ਕਰਾਂਗੇ। ਨਵਜੋਤ ਭਾਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਠ ਸਾਹਿਬ ਤੇ ਪ੍ਰਾਈਮ ਏਸ਼ੀਆ ਦੇਖਦੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਸਤਿਕਾਰ।
ਨਵਜੋਤ ਭਾਜੀ, ਚਾਹੇ ਜਾਂਦਿਆਂ ਜਾਂਦਿਆਂ 1 ਮਿੰਟ ਦੇ ਵਿੱਚ ਹੀ ਸਹੀ, ਅਖੀਰ ਦੇ ਵਿੱਚ ਕੁਛ ਜਿਹੜਾ ਮੇਰਾ ਖਿਆਲ ਆ ਹੋਣ ਲੱਗਿਆ ਆਸਟ੍ਰੇਲੀਆ ਦੇ ਵਿੱਚ ਕਿ ਬੱਚੇ ਸੋਸ਼ਲ ਮੀਡੀਆ ਨਹੀਂ ਦੇਖ ਸਕਣਗੇ, ਉਹਦੇ ਬਾਬਤ ਵੀ ਜੇ ਕੋਈ ਅਥੈਂਟਿਕ ਜਾਣਕਾਰੀ ਹੈ ਤਾਂ ਜਾਂਦੇ ਜਾਂਦੇ ਉਹ ਵੀ ਦਿਓ। ਪਰ ਉਹ ਸਟੂਡੈਂਟ ਵੀਜ਼ਾ ਦੇ ਬਾਬਤ ਕੀ ਚਰਚਾਵਾਂ ਨੇ, ਕਿੰਨਾ ਕੁ ਕੰਮ ਖੁੱਲਿਆ, ਕਿੰਨਾ ਕੁ ਟਾਈਟ ਹੈ, ਕਿੰਨੇ ਕੁ ਚੰਗੇ ਪੇਪਰ ਲੈ ਕੇ ਅਸੀਂ ਆ ਰਹੇ ਹਾਂ, ਪਹਿਲਾਂ ਵਰਗਾ ਕੰਮ ਤਾਂ ਨਹੀਂ ਦੁਬਾਰਾ ਫੇਰ ਅਸੀਂ ਤੇਜ਼ ਕਰ ਦਿੱਤਾ, ਉਹਦੇ ਬਾਬਤ ਚਾਨਣ ਪਾਇਓ।
ਬਾਠ ਸਾਹਿਬ, ਥੋੜ੍ਹਾ ਜਿਹਾ ਮੈਂ ਮਾਫੀ ਚਾਹੁੰਦਾ, Prime Parvas ਪ੍ਰੋਗਰਾਮ ਦੇ ਵਿੱਚ ਥੋੜ੍ਹਾ ਜਿਹਾ ਸਵਾਲ ਅੱਜ ਮੈਂ ਪੁੱਛ ਲਾਂ ਤੁਹਾਨੂੰ ਇੱਕ।
ਜੀ ਜੀ, ਪਲੀਜ਼।
ਅਸੀਂ ਪ੍ਰਵਾਸੀ ਹਾਂ ਜੀ, ਸਾਰਿਆਂ ਦਾ ਦਿਲ ਧੜਕਦਾ ਪੰਜਾਬ ਦੇ ਵਿੱਚ। ਹੁਣ ਮੇਰੇ ਵਰਗੇ ਇੱਥੇ ਦਿਹਾੜੀਆਂ ਲਾਉਣ ਲੱਗੇ ਹੋਏ ਨੇ, ਬਿਜ਼ੀ ਹਾਂ, ਤੇ ਮੇਰਾ ਇਹ ਮੰਨਣਾ ਵੀ ਸਭ ਤੋਂ ਸੌਖਾ ਕੰਮ ਜੇ ਕੋਈ ਹੈਗਾ, ਟ੍ਰਾਂਜੈਕਸ਼ਨ ਮਾਰਨੀ, 2 ਮਿੰਟ ਦੇ ਵਿੱਚ ਪੈਸੇ ਦੇਣਾ। ਤੇ ਸਾਰਿਆਂ ਦਾ ਇੱਕ ਕੁਐਸਚਨ ਹੁੰਦਾ ਵੀ ਤੁਸੀਂ ਹੁਣ ਗਰਾਊਂਡ ਲੈਵਲ ਤੇ ਲਗਭਗ 3 ਹਫ਼ਤੇ ਹੋ ਗਏ ਤੁਹਾਨੂੰ ਉੱਥੇ ਗਿਆਂ ਨੂੰ। ਇੱਕ ਤਾਂ ਥੋੜ੍ਹੀ ਜਿਹੀ 1 ਮਿੰਟ ਸਿਚੁਏਸ਼ਨ ਦੱਸ ਦਿਓ, ਇੱਕ ਮਾੜਾ ਜਿਹਾ ਜੇ ਇਹ ਚਾਨਣਾ ਪਾ ਦਿਓ ਵੀ ਜਿਹੜੇ ਲੋਕ ਇੱਥੇ ਬੈਠੇ ਨੇ ਉਹ ਅਥੈਂਟਿਕ ਤਰੀਕੇ ਦੇ ਨਾਲ ਕਿੱਦਾਂ ਸੇਵਾ ਉੱਥੇ ਕਰ ਸਕਦੇ ਆ ਤੇ ਗਰਾਊਂਡ ਦੀ ਰਿਐਲਿਟੀ ਕੀ ਹੈ, ਕਿਉਂਕਿ ਹੁਣ ਉਹ ਰੀਲਾਂ ਆਉਣੋਂ ਬੰਦ ਹੋ ਗਈਆਂ ਜੀ, ਕਾਫੀ ਘੱਟ ਗਈਆਂ।
ਜੀ।
ਤੁਸੀਂ ਰੋਜ਼ ਜਾਂਦੇ ਹੋ।
ਇਸ ਗੱਲ ਦੇ ਨਵਜੋਤ ਭਾਜੀ ਆਸਾਰ ਪਹਿਲਾਂ ਹੀ ਸੀ ਕਿ ਜਿੰਨੀ ਕੁ ਦੇਰ ਪਾਣੀ ਹੈਗਾ, ਜਿੰਨੀ ਕੁ ਦੇਰ ਕਿਸ਼ਤੀਆਂ ਚੱਲਦੀਆਂ, ਉਨੀ ਕੁ ਦੇਰ ਰੀਲਾਂ ਵੀਡੀਓਜ਼ ਵਧੀਆ ਬਣਨੀਆਂ, ਹੌਲੀ ਹੌਲੀ ਕੰਮ ਠੰਡਾ ਪੈ ਜਾਣਾ।
ਹਾਂਜੀ ਹਾਂਜੀ
ਮੈਂ ਇਹਨੂੰ ਦੋ ਹਿੱਸਿਆਂ 'ਚ ਵੰਡਦਾ ਨਵਜੋਤ ਭਾਜੀ। ਜਿੰਨੀ ਦੇਰ ਤਾਂ ਹੜ੍ਹ ਆਏ ਸੀ, ਲੋਕਾਂ ਨੂੰ ਘਰਾਂ ਤੋਂ ਬਾਹਰ ਸੁਰੱਖਿਅਤ ਥਾਵਾਂ ਦੇ ਉੱਤੇ ਲੈ ਕੇ ਜਾਣਾ ਸੀ, ਉਨੀ ਦੇਰ ਸਭ ਕੁਝ ਠੀਕ ਚੱਲਿਆ। ਅਗਲੀ ਲੜਾਈ ਜਿਹੜੀ ਮੁਸ਼ਕਲ ਵੀ ਸੀ ਤੇ ਪਤਾ ਸੀ ਪਹਿਲਾਂ ਹੀ, ਮਾਨਸਿਕ ਤਿਆਰੀ ਸੀ ਉਹਦੇ ਲਈ ਕਿ ਹੁਣ ਲੋਕਾਂ ਨੂੰ ਘਰਾਂ 'ਚ ਵਾਪਸ ਵਸਾਉਣਾ ਆ, ਆਬਾਦ ਕਰਨਾ ਉਹਨਾਂ ਦੇ ਆਪਣੇ ਘਰਾਂ 'ਚ।
ਹਾਂਜੀ।
ਪਰ ਇਸ ਲਈ ਸਮੱਸਿਆ ਬਹੁਤ ਹੈ। ਹੁਣ ਇਹ ਨਹੀਂ ਗੱਲ ਕਿ ਲੋਕ ਮਦਦ ਨਹੀਂ ਕਰ ਰਹੇ, ਇਹ ਨਹੀਂ ਗੱਲ ਕਿ ਵਲੰਟੀਅਰ ਉੱਥੇ ਜਾ ਨਹੀਂ ਰਿਹਾ, ਪਰ ਗਿਣਤੀ ਘਟੀ ਹੈ। ਬਹੁਤ ਸਾਰੇ ਲੋਕ ਸਮਾਂ ਵੀ ਨਹੀਂ ਹੁੰਦਾ, ਪੈਸੇ ਵੀ ਨਹੀਂ ਹੁੰਦੇ, ਜਾਣਕਾਰੀ ਵੀ ਨਹੀਂ ਹੁੰਦੀ, ਤੇ ਕੁਝ ਰੀਲਾਂ ਰੂਲਾਂ ਦੀ ਲਾਲਸਾ ਵਾਲੇ ਵੀ ਮੁੜ ਮੁੜ ਗਏ ਆ। ਪਰ ਫਿਰ ਵੀ ਅਜੇ ਲੋਕ ਟਰੈਕਟਰਾਂ ਲੈ ਕੇ ਜ਼ਮੀਨ ਪੱਧਰੀ ਕਰਨ 'ਚ ਲੱਗੇ ਹੋਏ ਆ, ਅਜੇ ਵੀ ਲੰਗਰ ਪ੍ਰਸ਼ਾਦਾ ਲੈ ਕੇ ਲੋਕ ਜਾ ਰਹੇ ਨੇ, ਅਜੇ ਵੀ ਕੁਝ ਹੱਦ ਤੱਕ ਲੋਕ ਪੱਠੇ ਅਚਾਰ ਪਸ਼ੂਆਂ ਦਾ ਜਿਹੜਾ ਉਹ ਪ੍ਰੋਵਾਈਡ ਕਰਾ ਰਹੇ ਨੇ, ਪਰ ਗਿਣਤੀ ਘਟੀ ਹੈ ਪਹਿਲਾਂ ਨਾਲੋਂ।
ਹੁਣ ਜਿਹੜੀ ਚੀਜ਼ ਚੇਤੇ ਰੱਖਣ ਵਾਲੀ ਹੈ ਨਵਜੋਤ ਭਾਜੀ, ਦੋ ਤਰ੍ਹਾਂ ਦੇ ਲੋਕ ਨੇ, ਇੱਕ ਜ਼ਮੀਨਾਂ ਵਾਲੇ, ਇੱਕ ਬੇਜ਼ਮੀਨੇ। ਜਿਹੜੇ ਜ਼ਮੀਨਾਂ ਵਾਲੇ ਨੇ, ਉਹਨਾਂ ਦੇ ਸਾਹਮਣੇ ਬਹੁਤ ਵੱਡੀ ਦਿੱਕਤ ਹੈ ਕਿ ਝੋਨੇ ਤੇ ਪੈਸੇ ਲਾਏ ਸੀ, ਝੋਨਾ ਤਬਾਹ ਹੋ ਗਿਆ, ਜ਼ਮੀਨ ਦੇ ਵਿੱਚ ਰੇਤਾ ਆ ਗਈ ਜਾਂ ਟੋਏ ਪੈ ਗਏ, ਉੱਥੇ ਟਰੈਕਟਰ ਲੱਗੇ ਹੋਏ ਆ, ਉਹ ਬਹੁਤ ਵੱਡੀ ਇੱਕ ਘਾਲਣਾ ਹੈ ਜੇ ਉਹਨਾਂ ਦੀ ਜ਼ਮੀਨ ਆਪਾਂ ਖੇਤੀਯੋਗ ਬਣਾ ਦਈਏ, ਕਈਆਂ ਦੇ ਕਣਕ ਵੀ ਨਹੀਂ ਬੀਜੀ ਜਾਣੀ।
ਹਾਂਜੀ ਜੀ
ਹੁਣ ਜਿਨ੍ਹਾਂ ਨੇ ਪਸ਼ੂ ਰੱਖੇ ਆ, ਉਹਨਾਂ ਦੇ ਕੋਲੇ ਅਗਲੇ 4 ਮਹੀਨੇ ਤੱਕ ਪੱਠੇ ਨਹੀਂ ਹੈਗੇ। ਇਸ ਕਰਕੇ ਸਾਨੂੰ ਸਟੈਪ ਬਾਈ ਸਟੈਪ, ਪੜਾਅ ਦਰ ਪੜਾਅ, ਹਰ 15-20 ਦਿਨੀ ਗੇੜਾ ਮਾਰਨਾ ਪਊਗਾ ਉਹਨਾਂ ਦੇ ਕੋਲੇ, ਨਾ ਤੂੜੀ ਆ ਨਾ ਪੱਠੇ ਆ।
ਜੀ
ਨੰਬਰ 2, ਜਿਹੜੇ ਲੋਕ ਬੇਜ਼ਮੀਨੇ ਨੇ, ਕੋਈ ਬੰਦਾ ਦਿਹਾੜੀ ਕਰਦਾ ਸੀ, ਕੋਈ ਬੰਦਾ ਮਿਸਤਰੀ ਸੀ, ਕੋਈ ਬੰਦਾ ਰੇੜੀ ਫੜੀ ਲਾ ਕੇ ਕੰਮ ਕਰਦਾ ਸੀ, ਉਹਨਾਂ ਦਾ ਵੀ ਬਹੁਤ ਨੁਕਸਾਨ ਹੋਇਆ ਕਿਉਂਕਿ ਡੇਢ ਡੇਢ ਮਹੀਨਾ ਹੋ ਗਿਆ ਦਿਹਾੜੀ ਨਹੀਂ ਮਿਲੀ।
ਜੀ
ਉਹ ਬੰਦੇ ਹੈਂਡ ਟੂ ਮਾਊਥ ਹੀ ਹੁੰਦੇ ਆ।
ਹਾਂਜੀ ਜੀ
ਸਾਨੂੰ ਉਹਨਾਂ ਦੇ ਮਗਰ ਵੀ ਤੁਰਨਾ ਪਊਗਾ। ਜਿਨ੍ਹਾਂ ਦੇ ਘਰ ਡਿੱਗੇ ਹੋਏ ਨੇ ਉਹਨਾਂ ਦੀ ਵੀ ਸਮੱਸਿਆ, ਘਰ ਤਿੜਕੇ ਤਰੇੜੇ ਹੋਏ ਨੇ ਉਹਨਾਂ ਦੀ ਵੀ ਸਮੱਸਿਆ, ਬਿਸਤਰੇ ਖਰਾਬ ਹੋ ਗਏ ਉਹਨਾਂ ਦੀ ਵੀ ਸਮੱਸਿਆ। ਹੁਣ ਦੋ ਮੇਜਰ ਜਿਹੜੇ ਚੈਲੰਜ ਨੇ, ਬਹੁਤ ਸਾਰੇ ਲੋਕ, ਕਿਉਂਕਿ ਮੈਂ ਤਾਂ ਨਵਜੋਤ ਭਾਜੀ ਰੋਜ਼ ਚਲੇ ਜਾਣਾ, ਰਾਤ ਨੂੰ ਮੁੜਦਾ, ਸਿਰਫ ਇੱਕ ਦਿਨ ਛੁੱਟੀ ਮਾਰੀ ਸੀ ਜਿਸ ਦਿਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸੀ, ਉਹ ਵੀ ਹੜ੍ਹਾਂ ਵਾਲਿਆਂ ਲਈ ਹਾ ਦਾ ਨਾਰਾ ਹੀ ਮਾਰਨਾ ਸੀ ਲੀਡਰਾਂ ਦੇ ਕੋਲੇ ਕਿ ਭਾਈ ਆਹ ਗੱਲ ਕਰੋ।
ਜੀ ਹਾਂਜੀ ਹਾਂਜੀ
ਨੰਬਰ 1, ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਨ੍ਹਾਂ ਦੀ ਦਵਾਈ ਚੱਲਦੀ ਹੈ, ਕੋਈ ਹਾਰਟ ਦਾ ਪੇਸ਼ੈਂਟ ਹੈ, ਕੋਈ ਸ਼ੂਗਰ ਦਾ ਪੇਸ਼ੈਂਟ ਹੈ, ਕਿਸੇ ਨੂੰ ਕੋਈ ਹੋਰ ਸਮੱਸਿਆ, ਉਹਨਾਂ ਦੇ ਫਿਕਸ ਪੈਸੇ ਲੱਗਦੇ ਆ, ਕਿਸੇ ਦਾ 500, ਕਿਸੇ ਦਾ 1000, ਕਿਸੇ ਦਾ 2000, ਤੇ ਲੋਕਾਂ ਦੇ ਕੋਲੇ ਖਰੀਦ ਸ਼ਕਤੀ ਹੈ ਨਹੀਂਗੀ। ਜਦ ਕੰਮੇ ਹੈ ਨਹੀਂ, ਖਰੀਦ ਸ਼ਕਤੀ ਕਿੱਥੋਂ ਹੋਣੀ? ਨੰਬਰ 2, 3000 ਦੇ ਕਰੀਬ ਸਕੂਲ ਤਬਾਹ ਆ, ਉਹ ਹੌਲੀ ਹੌਲੀ ਸਾਫ਼ ਸੂਫ ਹੋ ਰਿਹਾ, ਤਰੇੜਾਂ ਆ ਗਈਆਂ, ਬਹਿਣ ਯੋਗ ਥਾਂ ਨਹੀਂ, ਰਿਕਾਰਡ ਖਤਮ ਹੋ ਗਏ, ਮਿਡ ਡੇ ਮੀਲ ਦਾ ਸਮਾਨ ਖਰਾਬ ਹੋ ਗਿਆ, ਬੱਚਿਆਂ ਦੀਆਂ ਕਾਪੀਆਂ ਬੈਗ ਖਰਾਬ ਹੋ ਗਏ।
ਬਿਲਕੁਲ ਹਾਂਜੀ
ਮੈਂ ਤਾਂ ਮੋਸਟਲੀ ਉਧਰ ਹੀ ਲੱਗਿਆ।
ਜੀ
ਮੈਂ ਤਾਂ ਇਹੀ ਬੇਨਤੀ ਕਰੂੰਗਾ ਭਾਈ ਕਿ ਜੇ ਕੰਮ ਕਰਨਾ ਚਾਹੁੰਦੇ ਹੋ ਚੰਗੇ ਤਰੀਕੇ, ਤਾਂ ਰਾਸ਼ਨ ਲੈ ਕੇ ਸਿੱਧੇ ਨਾ ਤੁਰੋ, ਕੋਈ ਵੀ ਸਮਾਨ ਲੈ ਕੇ ਸਿੱਧੇ ਨਾ ਤੁਰੋ। ਨੰਬਰ 1, ਜੇ ਤੁਹਾਡਾ ਕੋਈ ਰਿਸ਼ਤੇਦਾਰ ਸੱਜਣ ਮਿੱਤਰ ਪੰਜਾਬ ਦੇ ਵਿੱਚ ਹੈਗਾ, ਉਹਦਾ ਮਿੰਨਤ ਤਰਲਾ ਕਰਕੇ ਉਹਨੂੰ ਕਹਿ ਕੂ ਕੇ ਕਿ ਭਾਈ ਇੱਕ ਦਿਨ ਪਹਿਲਾਂ ਇੱਕ ਪਿੰਡ 'ਚ ਰੇਕੀ ਕਰਕੇ ਆਓ, ਇੱਕੋ ਹੀ ਪਿੰਡ ਸਾਂਭਣਾ, ਇਹ ਨਹੀਂ ਕਿ ਚਾਰ ਪੰਡਾਂ ਇੱਥੇ ਲਾਤੀਆਂ, ਚਾਰ ਪੰਡਾਂ ਉੱਥੇ ਲਾਤੀਆਂ।
ਹਾਂਜੀ
ਉਸ ਪਿੰਡ ਦੀ ਪਤਲੀ ਤੋਂ ਪਤਲੀ ਗਲੀ ਦੇ ਵਿੱਚ ਵੀ ਆਪ ਜਾਣਾ, ਤੁਹਾਨੂੰ ਲੋਕ ਦਿਸ ਪੈਣਗੇ ਜਿਨ੍ਹਾਂ ਦੇ ਘਰ ਤੇ ਬਨੇਰਾ ਹੀ ਹੈ ਨਹੀਂ, ਜਿਨ੍ਹਾਂ ਦੇ ਘਰ ਦੇ ਬਾਲਿਆਂ ਤੱਕ ਪਾਣੀ ਲੱਗ ਗਿਆ ਸੀ, ਸਭ ਕੁਝ ਖਰਾਬ ਹੋ ਗਿਆ, ਪਤਾ ਲੱਗ ਜਾਂਦਾ ਜਾਂਦੇ ਤੁਰਦੇ।
ਜੀ
2-4 ਘੰਟੇ ਲਾਓ ਪਿੰਡ 'ਚ, ਦੂਸਰੇ ਦਿਨ ਜਾਂ ਤੀਸਰੇ ਦਿਨ ਸਮਾਨ ਲੈ ਕੇ ਆਓ। ਜੇ ਇਦਾਂ ਔਖਾ ਲੱਗਦਾ। ਨਵਜੋਤ ਭਾਜੀ, ਇੱਥੋਂ ਇੱਕ ਚੀਜ਼ ਬਹੁਤ ਇੰਪੋਰਟੈਂਟ ਹੈ ਕਿ ਆਪਾਂ ਸਕੂਲ ਦੇ ਵਿੱਚ ਜਾਈਏ, ਇੱਕ ਸਕੂਲ ਸਾਂਭ ਲਈਏ।
ਜੀ
40 ਤੋਂ ਲੈ ਕੇ ਨਵਜੋਤ ਭਾਜੀ 150 ਤੱਕ ਬੱਚੇ ਨੇ ਇੱਕ ਸਕੂਲ ਦੇ ਵਿੱਚ, ਪ੍ਰਾਇਮਰੀ ਸਕੂਲ ਦੀ ਗੱਲ ਕਰ ਰਿਹਾ, ਵੱਡਾ ਛੱਡ ਦਿਓ, ਉੱਥੇ ਔਖਾ ਲੱਗਣਾ।
ਹਾਂਜੀ
40 ਬੱਚੇ ਨੇ, 40 ਬੱਚਿਆਂ ਦੇ ਬੈਗ, 10-10 ਕਾਪੀਆਂ, 10-10 ਪੈਨ, 10-10 ਪੈਨਸਲਾਂ ਵਿੱਚ ਸ਼ਾਰਪਨਰ ਵਿੱਚ ਇਰੇਜ਼ਰ, ਇੱਕ ਅੱਧਾ ਭਾਰਤ ਪੰਜਾਬ ਤੇ ਦੁਨੀਆ ਦਾ ਨਕਸ਼ਾ।
ਜੀ
ਔਸਤਨ 400 ਤੋਂ ਲੈ ਕੇ 550 ਤੱਕ ਚੰਗਾ ਬੈਗ ਆਉਂਦਾ।
ਉਹਦੇ ਵਿੱਚ ਜੇ 20-20 ਰੁਪਈਏ ਦੀ ਕਾਪੀ ਪਾਉਂਗੇ, 200 ਰੁਪਈਏ ਦੀਆਂ ਕਾਪੀਆਂ, ਜੇ ਪੰਜਾਂ ਪੰਜਾਂ ਦਾ ਪੈਨ ਪਾ ਦਿਓਗੇ ਤਾਂ ਜਿਹੜੇ 50 ਰੁਪਈਆਂ ਦੇ ਪੈਨ ਉਰਲਮ ਪਰਲਮ ਪਾ ਕੇ ਤੁਸੀਂ 800 ਰੁਪਈਏ ਦਾ ਇੱਕ ਬੱਚੇ ਦਾ ਸੈੱਟ ਬਣਦਾ, ਛੋਟੇ ਬੱਚੇ ਦਾ।
ਜੀ ਜੀ,
ਉਹ ਤੁਸੀਂ ਸੈੱਟ ਬਣਾ ਕੇ ਉਹ ਬੱਚਿਆਂ ਨੂੰ ਘੱਟੋ ਘੱਟ ਓਨਾ ਕੱਪੜ ਦਾ ਕਰ ਦਿਓ, ਉਹਦੀ ਕਿਹੜਾ ਮਿਸਯੂਜ਼ ਹੋ ਚੱਲਾ, ਕਿਉਂਕਿ ਲੱਗੇ ਹੋਏ ਆ। ਪਰ ਨਵਜੋਤ ਭਾਜੀ, ਬਹੁਤ ਔਖਾ ਹਰ ਇੱਕ ਸਕੂਲ ਤੱਕ ਅੱਪੜਨਾ ਹੁਣ ਉਹ ਜੀ, ਬਹੁਤ ਔਖਾ, ਪਰ ਫਿਰ ਵੀ ਕੋਈ ਗੱਲ ਨਹੀਂ।
ਬਹੁਤ ਔਖਾ ਜੀ, ਬਹੁਤ ਔਖਾ
ਉਹਦੇ ਤੋਂ ਬਾਅਦ ਕਿਤਾਬਾਂ ਦੀ ਗੱਲ ਹੈ। ਹਰ ਬੰਦਾ ਕਿਤਾਬਾਂ ਲੈ ਕੇ ਦੇਣ ਜੋਗਾ ਨਹੀਂ ਹੁੰਦਾ, ਨਾ ਪਤਾ ਹੁੰਦਾ ਕਿਹੜੀਆਂ ਕਿਤਾਬਾਂ। ਜਦੋਂ ਸਕੂਲ ਦੇ ਵਿੱਚ ਜਾਓ, ਉਦੋਂ ਟੀਚਰ ਤੋਂ ਲਿਸਟ ਲੈ ਲਓ ਕਿ ਭਾਈ ਆਹ 4 ਕਿਤਾਬਾਂ ਨਾਲ ਸਰਦਾ, ਪੰਜਾਂ ਨਾਲ ਸਰਦਾ, ਅੱਧਿਆਂ ਕੁ ਬੱਚਿਆਂ ਦੀਆਂ ਕਿਤਾਬਾਂ ਹੈਗੀਆਂ। ਜੇ ਕੁਝ ਹੋਰ ਨਹੀਂ ਕਰ ਸਕਦੇ, ਸਮੇਂ ਦੀ ਘਾਟ ਹੈ, ਇੱਕ ਸਕੂਲ ਲੈ ਲਓ।
ਜੀ।
ਆਪ ਨਹੀਂ ਜਾ ਸਕਦੇ, ਇੱਥੇ ਕੋਈ ਭੈਣ ਭਾਈ ਹੈਗਾ ਜਿਹਦੇ ਤੁਸੀਂ ਯਕੀਨ ਕਰਦੇ ਹੋ, ਉਹਨੂੰ ਕਹਿ ਲਓ। ਅਧਿਆਪਕ ਤੋਂ ਬੱਚੇ ਦੀ ਗਿਣਤੀ ਲੈਣੀ ਹੈ, ਮੈਂ ਲੈ ਦੂੰ। ਕਈ ਵਾਰੀ ਅਧਿਆਪਕ ਨਾਲ ਸੰਪਰਕ ਕਿੱਦਾਂ ਕਰਨਾ ਉਹ ਨਹੀਂ ਪਤਾ ਲੱਗਦਾ ਹੁੰਦਾ, ਸਿੱਧੇ ਜਾ ਕੇ ਆਪ ਦੇ ਆਓ।
ਜੀ
ਜੇ ਨਹੀਂ ਇਦਾਂ ਸੰਭਵ, ਫੇਰ ਨਵਜੋਤ ਭਾਜੀ ਫੇਰ ਤਾਂ ਬੈਠੇ ਹੀ ਆ।
ਹਾਂਜੀ ਬਾਠ ਸਾਹਿਬ, ਤੁਸੀਂ ਬੜਾ ਵਿਸਥਾਰ ਦੇ ਵਿੱਚ ਇਹ ਦੱਸਿਆ। ਮੈਂ ਜਿਹੜੇ ਸਾਨੂੰ ਪਰਿਵਾਰ ਦੇ ਮੈਂਬਰ ਸੁਣਦੇ ਆ, ਮੈਂ ਉਹਨਾਂ ਨੂੰ ਇਹ ਦੱਸ ਦਿੰਦਾ ਵੀ ਮੇਰੇ ਨਾਨਕੇ ਪਿੰਡ ਤੇ ਮੇਰੇ ਦਾਦਕੇ ਪਿੰਡ ਦੋਨੇ ਜਗ੍ਹਾ ਜਾਂ ਨੌਜਵਾਨ ਯੂਥ ਤਤਪਰ ਸੀ ਸੇਵਾ ਕਰਨ ਨੂੰ। ਅਸੀਂ ਵੀ ਉਹਨਾਂ ਨੂੰ ਇਹੀ ਕਿਹਾ ਵੀ ਤੁਸੀਂ ਉੱਥੇ ਜਾਓ। ਮੈਂ ਫੇਰ ਕਹਿ ਰਿਹਾ, ਸਭ ਤੋਂ ਸੌਖੀ ਸੇਵਾ ਇੱਥੋਂ ਬੈਠਿਆਂ ਨੇ ਇੱਕ ਟ੍ਰਾਂਜੈਕਸ਼ਨ ਮਾਰਨੀ, ਸਭ ਤੋਂ ਔਖਾ ਕੰਮ ਆ ਉੱਥੇ ਜਾ ਕੇ। ਉੱਥੇ ਬਹੁਤ ਬਿਮਾਰੀਆਂ ਵੀ ਨੇ, ਬਹੁਤ ਕੁਝ ਚੱਲਦਾ, ਪਰ ਜੇ ਤੁਸੀਂ ਜਾਓਗੇ ਉੱਥੋਂ ਸਾਂਭੋਗੇ ਤਾਂ ਤੁਹਾਨੂੰ ਕੁਛ ਨਾ ਕੁਛ ਸਾਰਥਿਕ ਤੌਰ ਤੇ ਸੇਵਾ ਕਰਨ ਨੂੰ ਲੱਭ ਜਾਣਾ। ਮੈਨੂੰ ਇਹ ਲੱਗਦਾ ਸਾਡੇ ਇੱਥੇ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਅਸੀਂ ਬਹੁਤ ਕੰਮਕਾਰ ਸੈੱਟ ਕੀਤੇ ਆ, ਸਾਡਾ ਸੰਘਰਸ਼ ਵੀ ਲੰਬਾ 6 ਤੋਂ 12 ਮਹੀਨੇ ਲੱਗਣੇ ਆ, ਉਹਨਾਂ ਨੂੰ ਛੱਡੀਏ ਨਾ। ਜੇ 20-25% ਸੱਜਣ ਜਿੰਨੇ ਪਹਿਲਾਂ ਗਏ ਸੀ ਉਹਦੇ 20-25% ਵੀ ਜੁੜੇ ਰਹਿੰਦੇ ਆ ਤਾਂ ਪੰਜਾਬ ਦੁਬਾਰਾ ਆਪਦੇ ਪੈਰਾਂ ਤੇ ਹੋ ਜਾਊਗਾ। ਹਾਂਜੀ ਬਾਠ ਸਾਹਿਬ।
ਇੱਕ ਨਵਜੋਤ ਭਾਜੀ ਇੱਕੋ ਗੱਲ, NRIs ਨੇ ਬਹੁਤ ਹੈਲਪ ਕੀਤੀ ਹਰ ਮਾਮਲੇ 'ਚ ਇੱਥੇ।
ਹਾਂਜੀ
ਤੁਹਾਡੇ ਤੋਂ ਬਿਨਾਂ ਸੰਭਵ ਨਹੀਂ ਸੀ ਹੋ ਸਕਦਾ। ਜੇ ਤੁਸੀਂ ਨਾ ਉੱਠਦੇ ਤਾਂ ਜਿੰਨਾ ਕੁ ਕੰਮ ਹੋਇਆ ਉਹ ਵੀ ਨਹੀਂ ਸੀ ਹੋਣਾ। ਉਹ ਬਹੁਤ ਔਖਾ।
ਬਿਲਕੁਲ।
ਮੈਂ ਦੋ ਤਿੰਨ ਚੀਜ਼ਾਂ ਦੱਸ ਦਿਆਂ। 100-150 ਰੁਪਏ ਦੀ ਸੋਲਰ ਵਾਲੀ ਬੈਟਰੀ ਆਉਂਦੀ ਹੈ, ਕਛੂਆ ਆਉਂਦਾ ਹੈ, ਮੱਛਰ ਇੱਧਰ ਉੱਧਰ ਕਰਨਾ ਹੁੰਦਾ ਹੈ, ਮੋਮਬੱਤੀਆਂ ਦੀ ਕਈ ਵਾਰੀ ਲੋੜ ਹੋ ਜਾਂਦੀ ਹੈ, ਓਡੋਮੋਸ ਜਿਹੜੀ ਉਹ ਇੱਕ ਮੈਂ ਨਹੀਂ ਕਹਿੰਦਾ ਕਿ ਉਹ ਹਰ ਇੱਕ ਦੇ ਕਿਸੇ ਦੀ ਰਿਐਕਸ਼ਨ ਵੀ ਕਰ ਸਕਦੀ ਹੈ, ਮੱਛਰਦਾਨੀ ਹੈ।
ਹਾਂਜੀ ਜੀ
ਹੋ ਸਕਦਾ ਕਿ ਇੱਕ ਕੱਲ੍ਹ ਨੂੰ ਸਿਆਲ ਆਉਣੇ ਆ, ਇੱਕ ਇੱਕ ਕੰਬਲ, ਇਦਾਂ ਦੀਆਂ ਚੀਜ਼ਾਂ, ਚਾਦਰ, ਇਹ ਬਹੁਤ ਸਾਰੀਆਂ ਚੀਜ਼ਾਂ ਨਿੱਕੀਆਂ ਨਿੱਕੀਆਂ ਨੇ, ਉਹ ਬੀਬੀਆਂ ਦੀਆਂ ਲੋੜਾਂ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਨੇ।
ਜੀ
ਕਈਆਂ ਦੇ ਘਰਾਂ ਦੇ ਵਿੱਚ ਛੋਟੇ ਬੱਚੇ ਆ, ਉਹਨਾਂ ਦੀਆਂ ਲੋੜਾਂ ਵਾਲੀਆਂ ਬਹੁਤ ਸਾਰੀਆਂ ਚੀਜ਼ਾਂ ਨੇ। ਸੋ ਹਰ ਇੱਕ ਚੀਜ਼ ਥੋੜੇ ਸਮੇਂ ਦੇ ਵਿੱਚ ਐਕਸਪਲੇਨ ਨਹੀਂ ਕੀਤੀ ਜਾ ਸਕਦੀ। ਪਰ ਜੇ ਆਪਾਂ ਕਹੀਏ ਕਿ ਹੜ੍ਹ ਦਾ ਪਾਣੀ ਉਤਰ ਗਿਆ ਤੇ ਲੋਕਾਂ ਦੀ ਤੰਗੀ ਖਤਮ ਹੋ ਗਈ, ਨਹੀਂ। ਮੈਂ ਪਰਸੋਂ ਇੱਕ ਹਲਕੀ ਜਿਹੀ ਗੱਲ ਸੁਣਾ ਦਿੰਦਾ। ਪਰਸੋਂ ਇੱਕ ਪਿੰਡ ਦੇ ਵਿੱਚ ਗਏ, ਨਵਜੋਤ ਭਾਜੀ ਕਿਤਾਬਾਂ ਲੈ ਕੇ ਗਏ ਸੀ, ਕਾਪੀਆਂ ਲੈ ਕੇ, ਪਰ ਉੱਥੇ ਗੱਡੀ ਨਹੀਂ ਸੀ ਜਾਂਦੀ, ਕਿਉਂਕਿ ਉਸ ਪਿੰਡ ਨੂੰ ਜਾਣ ਵਾਲਾ ਅੱਧਾ ਕਿਲੋਮੀਟਰ ਦਾ ਟੋਟਾ 5 ਥਾਵਾਂ ਤੋਂ ਟੁੱਟਿਆ ਸੀ ਪਾਣੀ ਨਾਲ ਬੰਨ।
ਜੀ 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 ਹਾਂਜੀ ਜੀ
ਉੱਥੋਂ ਫਿਰ ਅੱਗੇ ਮੋਟਰਸਾਈਕਲਾਂ ਦੇ ਉੱਤੇ ਵਿੱਚ ਰੱਖ ਰੱਖ ਕੇ ਗਏ। ਉਹ 3 ਸਾਲੀ ਪਹਿਲਾਂ ਬਣਿਆ ਸੀ ਟੋਟਾ ਜਿਹਾ, ਤੇ 3 ਸਾਲੀ ਪਤਾ ਨਹੀਂ ਹੁਣ ਤਿੰਨੀ ਬਣਦਾ ਕਿ ਤਿੰਨੀ ਮਹੀਨੇ ਬਣਦਾ, ਇਹ ਤਾਂ ਪਤਾ ਨਹੀਂ।
ਹਾਂਜੀ,
ਪਰ ਜਾਣੀ ਅਜੇ ਵੀ ਜੇ ਆਪਾਂ ਧੁਰ ਪਹੁੰਚਣਾ ਨਾ, ਉੱਥੇ ਲੋਕਾਂ ਦੇ ਦੁੱਖ ਦੇਖੇ ਨਹੀਂ ਜਾਂਦੇ। ਹੁਣ ਆਪਾਂ ਤੁਹਾਡੇ ਮੁੱਦੇ ਤੇ ਆਉਂਦੇ ਹਾਂ ਜੀ।
ਮੁਸ਼ਕਲ। ਚਲੋ ਬਹੁਤ ਸੋਹਣਾ। ਇਹ ਵੀ ਪ੍ਰਵਾਸ ਦੇ ਨਾਲ ਲਿੰਕਡ ਹੀ ਆ ਜੀ। ਮੈਂ ਤਾਂ ਅਕਸਰ ਕਹਿੰਦਾ ਹੁੰਦਾ ਵੀ ਪੰਜਾਬ ਨੂੰ ਡ੍ਰਿਪ ਲੱਗੀ ਹੋਈ ਆ, ਉਹ NRI ਬੜੇ ਖੁੱਲ੍ਹੇ ਦਿਲ ਨਾਲ ਦਾਨ ਕਰਦੇ ਆ, ਚਲੋ ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਵੇ। ਹੁਣ ਬਾਠ ਸਾਹਿਬ ਆਪਾਂ ਆਉਂਦੇ ਆ ਵੀਜ਼ਿਆਂ ਦੇ ਮੁੱਦੇ ਤੇ।
ਜੀ। ਇਹ fake qualification, fake trade course, ਇਦਾਂ ਦਾ ਕੋਈ ਰੌਲਾ ਰੱਪਾ ਮਾੜਾ ਜਿਹਾ ਹਲਕਾ ਜਿਹਾ ਪਿਆ ਸੀ, ਉਹ ਗੁੰਨ ਕੇ ਦੱਸ ਦਿਓ ਜੀ ਸਾਨੂੰ।
ਹਾਂਜੀ, ਹੁਣ ਮੈਂ ਨਾ ਪਿਛਲੇ ਪ੍ਰੋਗਰਾਮ ਦੇ ਵਿੱਚ ਆਪਾਂ ਨੇ ਇਹ ਦੱਸਿਆ ਸੀ ਵੀ ਜਿਹੜੇ ਭੈਣ ਭਰਾ ਕੰਸਟਰਕਸ਼ਨ ਸੈਕਟਰ ਦੇ ਵਿੱਚ ਕੰਮ ਕਰਦੇ ਆ, ਆਸਟ੍ਰੇਲੀਆ ਦੇ ਵਿੱਚ ਘਰਾਂ ਦੀ ਕਿੱਲਤ ਆ। ਟ੍ਰੇਡੀਜ਼ ਜਿਹੜੇ ਕੰਸਟਰਕਸ਼ਨ ਸੈਕਟਰ ਆਪਾਂ ਕਹਿ ਦਿੰਦੇ ਆ, ਕਾਰਪੈਂਟਰ ਨੇ, ਪੇਂਟਰ ਨੇ, ਟਾਈਲਰ ਨੇ, ਜਿੰਨੇ ਵੀ ਕੰਸਟਰਕਸ਼ਨ ਦੇ ਨਾਲ ਜਿਹੜੇ ਰਿਲੇਟਡ ਟ੍ਰੇਡ ਨੇ, ਉਹਨਾਂ ਨੂੰ ਇਨਵੀਟੇਸ਼ਨ ਮਿਨੀਮਮ ਪੁਆਇੰਟਸ ਤੇ ਆਈ ਜਾਂਦਾ। ਹੁਣ ਕੀ ਲੱਗ ਗਿਆ ਜੀ, ਮੈਂ ਪਰਿਵਾਰ ਦੇ ਮੈਂਬਰਾਂ ਨੂੰ ਬੇਨਤੀ ਇਹ ਕਰਦਾ ਵੀ ਜਿਹੜਾ ਤੁਸੀਂ ਉਹ ਸਰਟੀਫਿਕੇਟ 3 ਕਰਨਾ ਕੋਰਸ ਨਾ, ਉਹ ਤੁਸੀਂ 1 ਸਾਲ ਦਾ ਲਓ। ਇਹ ਨਾ ਕੋਸ਼ਿਸ਼ ਕਰੋ ਵੀ ਉਹਨੂੰ 6 ਮਹੀਨਿਆਂ ਦੇ ਵਿੱਚ ਹੀ ਫਾਸਟ ਟਰੈਕ ਕਰਕੇ ਜਾਂ ਕਿਸੇ ਨੂੰ ਪੈਸੇ ਦੇ ਕੇ ਆਪਾਂ ਸਰਟੀਫਿਕੇਟ ਲੈ ਲੈਣਾ, ਫਸ ਜਾਓਗੇ। ਸਰਕਾਰ ਦਾ ਕੰਪਲਾਇੰਸ ਆ ਜਿਹੜਾ ਬਹੁਤ ਐਕਟਿਵ ਆ, ਇੱਥੇ ਦੇ ਬਹੁਤ ਵੱਡੇ ਏਜੰਟ ਨੇ। ਪਿਛਲੇ 2 ਹਫ਼ਤਿਆਂ ਦੇ ਵਿੱਚ WhatsApp ਮੇਰੇ ਕੋਲ 5 ਸੱਜਣ ਇਦਾਂ ਦੇ ਆਏ ਆ ਜਿਨ੍ਹਾਂ ਨੇ $15,000 ਦੇ ਕੇ ਉਹ ਸਰਟੀਫਿਕੇਟ ਲੈ ਲਿਆ ਟ੍ਰੇਡ ਦਾ। ਇਹ ਕੰਮ ਕਰਨ ਦੀ ਨਹੀਂ ਲੋੜ ਹੈਗੀ।
ਜੀ।
ਪਿਛਲੇ 7-8 ਸਾਲਾਂ ਤੋਂ ਕੰਸਟਰਕਸ਼ਨ ਸੈਕਟਰ ਦੇ ਵਿੱਚ ਪਰਮਾਨੈਂਟ ਰੈਜ਼ੀਡੈਂਸੀ ਹੋ ਰਹੀ ਹੈ ਤੇ ਜਿੱਦਾਂ ਦੀ ਕਿੱਲਤ ਹੈਗੀ ਆ, 2032 ਇੱਥੇ ਓਲੰਪਿਕਸ ਵੀ ਹੋਣੀਆਂ ਨੇ, ਅਗਲੇ 5-4 ਸਾਲ ਕੰਸਟਰਕਸ਼ਨ ਸੈਕਟਰ ਦੇ ਵਿੱਚ ਇਦਾਂ ਹੀ ਲੋੜ ਰਹਿਣੀ ਆ, ਕਿਉਂਕਿ ਇਹਦੇ ਵਿੱਚ ਬੈਕਲੌਗ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਟ੍ਰੇਡੀ ਬਣ ਕੇ ਪੱਕੇ ਹੋਣਾ, ਤਾਂ ਮੇਰੀ ਬੇਨਤੀ ਆ ਉਹਦੇ ਲਈ 2 ਸਾਲ 2 ਮਹੀਨੇ ਲੱਗਦੇ ਆ। 1 ਸਾਲ ਇੱਥੇ ਪੜ੍ਹਨਾ ਪੈਂਦਾ, ਸਰਟੀਫਿਕੇਟ 3 ਧਿਆਨ ਨਾਲ ਕਰੋ। ਜਦੋਂ ਸਰਟੀਫਿਕੇਟ 3 ਕਰਨ ਲੱਗ ਜਾਂਦੇ ਹੋ, ਚਾਹੇ ਉਹ ਕਿਹੜੇ ਵੀ ਟ੍ਰੇਡ ਦਾ, ਚਾਹੇ ਉਹ ਕਾਰਪੈਂਟਰੀ ਆ, ਚਾਹੇ ਉਹ ਬ੍ਰਿਕ ਲੇਇੰਗ ਆ, ਚਾਹੇ ਉਹ ਟਾਈਲਿੰਗ ਆ, ਚਾਹੇ ਉਹ ਸੋਲਿਡ ਪਲਾਸਟਰਿੰਗ ਆ, ਜਿਹੜਾ ਵੀ ਤੁਹਾਡਾ ਮਨ ਮੰਨਦਾ, ਪੜ੍ਹਾਈ ਦੇ ਦੌਰਾਨ ਹੀ ਉਸ ਪੜ੍ਹਾਈ ਦੇ ਨਾਲ ਜਿਹੜਾ ਰਿਲੇਟਡ ਟ੍ਰੇਡ ਆ ਉਹਦੇ 'ਚ ਕੰਮ ਕਰਨਾ ਸਟਾਰਟ ਕਰ ਦਿਓ ਐਜ਼ ਅਨਸਕਿਲਡ ਲੇਬਰ। ਜਦੋਂ ਤੁਸੀਂ ਸਾਲ ਪੜ੍ਹਾਈ ਕਰਨੀ ਹੈ, ਉਸ ਤੋਂ ਬਾਅਦ ਚਾਹੇ ਤੁਸੀਂ ਸਟੂਡੈਂਟ ਵੀਜ਼ਾ ਹੋਲਡ ਕਰਦੇ ਹੋ, ਸਰਟੀਫਿਕੇਟ 3 ਕੰਪਲੀਟ ਕਰ ਲਿਆ, ਤਾਂ ਜੌਬ ਰੈਡੀ ਪ੍ਰੋਗਰਾਮ ਦਾ ਪਹਿਲਾ ਸਟੈਪ ਰਜਿਸਟਰ ਕਰਾਉਣਾ, ਤੁਸੀਂ ਉਹਨੂੰ ਪ੍ਰੋਵੀਜ਼ਨਲ ਸਕਿੱਲ ਅਸੈਸਮੈਂਟ ਕਰਾਂਦੇ ਆ ਤੇ ਨਾਲ ਫਿਰ ਕੰਮ ਕਰਨਾ ਉਹ ਸਟਾਰਟ ਕਰ ਦਿਓ। ਤੁਹਾਡੀ ਪੜ੍ਹਾਈ ਜਿਹੜੀ ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਐਕਸਪੀਰੀਅੰਸ ਜੈਨੂਅਨ ਹੋਣਾ ਚਾਹੀਦਾ। ਜਿਹੜਾ ਮਗਰ ਲੱਗ ਕੇ ਤੁਸੀਂ ਲਾਲਚੀ ਲੋਕਾਂ ਦੇ ਮਗਰ ਲੱਗ ਕੇ, ਬਾਠ ਸਾਹਿਬ ਬੜੀ ਮਾਯੂਸੀ ਦੇ ਵਿੱਚ ਮੈਂ ਪਿਛਲੇ 5-7 ਦਿਨਾਂ ਤੋਂ ਲੰਘ ਰਿਹਾ ਸੀ। ਮੈਨੂੰ ਜਦੋਂ ਫੋਨ ਆਉਂਦੇ ਆ ਨਾ, ਮੈਨੂੰ ਇਹ ਲੱਗਦਾ ਵੀ ਜਿਹੜੇ ਲੋਕ ਕੁਆਲੀਫਿਕੇਸ਼ਨ ਵੇਚ ਰਹੇ ਆ ਪੰਜਾਬ 'ਚ ਨਹੀਂ ਬੈਠੇ, ਇੱਥੇ ਬੈਠੇ ਆਸਟ੍ਰੇਲੀਆ 'ਚ।
ਜੀ। ਹੂੰ
ਉਹਨਾਂ ਨੂੰ ਬੁਰਾ ਲੱਗਣਾ, ਤੁਹਾਨੂੰ ਤੇ ਮੈਨੂੰ ਵੀ ਮਿਲਿਆ, ਠੀਕ ਆ, ਸਾਡੇ ਨਾਲ ਵੀ ਹੱਥ ਉਹਨਾਂ ਦਾ ਮਿਲਦਾ, ਤੁਹਾਨੂੰ ਵੀ ਪਤਾ ਤੁਸੀਂ ਕੌਣ ਹੋ। ਤੁਹਾਨੂੰ ਯਾਰ 30 ਤੋਂ 35% ਕਮਿਸ਼ਨ ਆਉਂਦਾ ਜੇ 12 ਤੋਂ 15,000 ਕੋਈ ਸਾਲ ਦਾ ਦਿੰਦਾ। ਤੁਸੀਂ 15,000 ਵਾਲੀ ਕੁਆਲੀਫਿਕੇਸ਼ਨ ਕਾਲਜ ਦੇ ਨਾਲ ਲੱਗ ਕੇ ਨਾ ਵੇਚੋ। ਪਿੱਛੇ 26,000 ਕੁਆਲੀਫਿਕੇਸ਼ਨਾਂ ਕੈਂਸਲ ਹੋਈਆਂ ਨੇ। ਜਦੋਂ ਸਟੂਡੈਂਟਸ ਦੀ ਕੁਆਲੀਫਿਕੇਸ਼ਨ ਕੈਂਸਲ ਹੋ ਜਾਣੀ, ਉਹਨਾਂ ਦਾ ਜੌਬ ਰੈਡੀ ਪ੍ਰੋਗਰਾਮ, ਉਹਨਾਂ ਦੀ ਪਰਮਨੈਂਟ ਰੈਜ਼ੀਡੈਂਸੀ ਦੀ ਐਪਲੀਕੇਸ਼ਨ ਕੱਚੇ ਲੈ ਜਾਣੀ ਆ ਉਹਨਾਂ ਦਾ। ਫਿਰ ਇੱਥੇ WhatsApp, ਹੁਣ ਅੱਜ ਹੀ ਮੈਨੂੰ ਸੱਜਣ ਨੇ ਐਡੀਲੇਡ ਤੋਂ ਉਹਨਾਂ ਦਾ ਫੋਨ ਆਇਆ, ਕਿਸੇ ਮੁੰਡੇ ਨੇ ਸੁਸਾਈਡ ਕਰ ਲਿਆ। ਰੌਲਾ ਕੀ ਸੀ? ਵੀਜ਼ਾ ਤੇ ਫੈਮਿਲੀ ਵਾਇਲੈਂਸ, ਜਿਹੜਾ ਘਰ ਦਾ ਕਲੇਸ਼ ਹੁੰਦਾ। ਫਿਰ ਇਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜਦੋਂ ਤੁਹਾਡੀ ਵੀਜ਼ੇ ਵਾਲੀ ਜਿਹੜੀ ਗੱਡੀ ਆ ਉਹ ਕੱਚੇ ਲੈ ਜਾਂਦੀ ਆ, ਬਹੁਤ ਔਖਾ। ਫਿਰ ਪੜ੍ਹਾਈ ਵੀ ਜੈਨੂਅਨ ਕਰਨੀ ਆ, ਕੰਮ ਵੀ ਜੈਨੂਅਨ ਕਰਨਾ, ਤੁਹਾਨੂੰ ਪੱਕੇ ਹੋਣੋਂ ਇੱਥੋਂ ਕੋਈ ਰੋਕ ਨਹੀਂ ਸਕਦਾ। ਹੁਣ ਦੂਜੀ ਚੀਜ਼ WhatsApp
ਜੀ।
ਇੰਡੀਆ ਦੇ ਵਿੱਚ ਪਿੱਛੇ ਕੁਝ ਮਹੀਨੇ ਪਹਿਲਾਂ ਭਾਰਤ ਸਰਕਾਰ ਤੇ ਆਸਟ੍ਰੇਲੀਅਨ ਸਰਕਾਰ ਦਾ ਇੱਕ ਸਮਝੌਤਾ ਹੋਇਆ। ਇਹਨਾਂ ਨੇ ਇੱਕ ਮੇਟਸ ਵੀਜ਼ਾ ਸਟਾਰਟ ਕੀਤਾ, ਠੀਕ ਹੈ।
ਹੂੰ ਹੂੰ
ਉਹ ਮੇਟਸ ਵੀਜ਼ਾ ਉਹਨਾਂ ਲਈ ਹੈ ਜਿਨ੍ਹਾਂ ਨੇ ਇੱਕ ਚੰਗੀ ਡਿਗਰੀ ਕੀਤੀ ਹੈ। ਚੰਗੀ ਡਿਗਰੀ ਜਦੋਂ ਮੈਂ ਕਹਿੰਦਾ, ਥਾਪਰ ਤੋਂ ਇੰਜੀਨੀਅਰਿੰਗ ਕੀਤੀ ਹੋਵੇ, PAU ਤੋਂ ਕੀਤੀ ਹੋਵੇ, IIT ਤੋਂ ਕੀਤੀ ਹੋਵੇ, ਨੈਸ਼ਨਲ ਇੰਸਟੀਚਿਊਟ ਆਫ ਟੈਕਨੋਲੋਜੀ ਤੋਂ ਕੀਤੀ ਹੋਵੇ, ਇਦਾਂ ਦੀਆਂ ਇੰਸਟੀਚਿਊਟ ਤੋਂ ਜਦੋਂ ਤੁਸੀਂ ਡਿਗਰੀ ਕਰਦੇ ਹੋ ਤਾਂ ਤੁਹਾਨੂੰ ਇੱਥੇ ਮੇਟਸ ਵੀਜ਼ਾ ਮਿਲਦਾ, ਉਹ 2 ਸਾਲ ਦਾ ਮਿਲਦਾ। ਹੁਣ ਮੈਨੂੰ ਤਿੰਨ ਸੱਜਣਾ ਨੇ ਇਹੋ ਜਿਹਿਆਂ ਨੇ ਕੰਟੈਕਟ ਕੀਤਾ, ਜਿਨ੍ਹਾਂ ਵਿੱਚੋਂ ਇੱਕ ਸਾਡੇ ਦੂਰ ਦੇ ਰਿਸ਼ਤੇਦਾਰ ਵੀ ਹੈ। WhatsApp ਉਹ ਕੁਆਲੀਫਿਕੇਸ਼ਨ ਹੀ ਜਾਲੀ ਬਣਾਤੀ ਉਹ ਇੰਸਟੀਚਿਊਟ the.
ਜੀ।
For example, ਉਹ ਬੱਚਾ ਕਦੇ ਕਿਸੇ ਨੇ ਡਿਗਰੀ ਵੀ ਨਹੀਂ ਕੀਤੀ ਹੈਗੀ ਉਹਨੇ, ਉਹਦੀ ਕੁਆਲੀਫਿਕੇਸ਼ਨ ਤੁਸੀਂ ਨੈਸ਼ਨਲ ਇੰਸਟੀਚਿਊਟ ਟੈਕਨੋਲੋਜੀ ਦੀ ਪ੍ਰਿੰਟ ਕਰਕੇ ਫੜਾ ਦਵੋ ਤੇ ਰੁਪਈਆ 22 ਤੋਂ 30 ਲੱਖ ਲੈ ਲਵੋ। ਉਹ ਇੱਥੇ ਪਹੁੰਚ ਵੀ ਗਏ ਕਿਉਂਕਿ ਵੀਜ਼ਾ ਆਫੀਸਰ ਨੇ ਕੁਝ ਚੈੱਕ ਨਹੀਂ ਕੀਤਾ। ਹੁਣ ਹੋਣਾ ਕੀ ਆ, ਇਹ ਚੀਜ਼ਾਂ ਦਾ ਜਦੋਂ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਪਤਾ ਲੱਗਦਾ, ਫਿਰ ਤੁਹਾਨੂੰ ਨੋਇਕ ਆਉਂਦਾ, ਉਹਨੂੰ ਕਹਿੰਦੇ notice of intention to consider cancellation of your visa.
ਜੀ।
ਇੱਕ ਜਣੇ ਨੂੰ ਉਹ ਆ ਚੁੱਕਿਆ, ਉਹਨਾਂ ਨੇ ਮੈਨੂੰ ਕੰਟੈਕਟ ਕੀਤਾ ਤੇ ਜਿਹੜੇ ਸੱਜਣਾਂ ਨੂੰ ਮੈਂ ਰੋਕਿਆ ਸੀ ਉਹਨਾਂ ਰੁਕੇ ਨਹੀਂ ਹੈਗੇ, ਉਹਨਾਂ ਨੇ 22 ਲੱਖ ਰੁਪਏ ਦੇਤਾ ਤੇ ਉਹ ਸੱਜਣ ਇੱਥੇ ਆ ਗਿਆ। ਤੇ ਮੁੜ ਕੇ ਉਹਨਾਂ ਨੂੰ ਕੋਈ ਉੱਦਾਂ ਦਾ ਹੀ ਇੱਥੇ ਠੱਗ ਕੰਸਲਟੈਂਟ ਮਿਲ ਗਿਆ, ਕਹਿੰਦਾ ਕੋਈ ਨਾ, ਉਹ ਤਾਂ ਵੀਜ਼ਾ ਉੱਥੋਂ ਲੱਗਿਆ ਸੀ, ਹੁਣ ਆਪਾਂ ਇਹਦਾ ਸਟੂਡੈਂਟ ਵੀਜ਼ਾ ਕਨਵਰਟ ਕਰਾ ਦਿੰਦੇ ਹਾਂ। ਠੀਕ ਆ, ਤੁਸੀਂ ਦੇਖੋ ਸਾਰੀ ਉਮਰ ਤੁਹਾਡੇ ਤੇ ਤਲਵਾਰ ਲਮਕਦੀ ਰਹਿਣੀ ਹੈ। ਇਦਾਂ ਦੇ ਕੰਮ ਨਾ ਕਰਕੇ ਆਓ। ਜਿਹੜੇ ਜੈਨੂਅਨ ਸਟੂਡੈਂਟ ਹੁੰਦੇ ਉਹਨਾਂ ਦੇ ਰਾਹ ਬੰਦ ਕਰ ਦਿੰਦੇ ਆਪਾਂ, ਠੀਕ ਹੈ, ਇਸ ਕਰਕੇ ਇਹ ਤੋਂ ਬਚੋ। ਫਾਈਨੈਂਸ਼ੀਅਲ ਡਾਕੂਮੈਂਟ WhatsApp ਅੱਜ ਵੀ ਜਾਲੀ ਲੱਗ ਰਹੇ ਆ। ਸਟੱਡੀ ਦਾ ਗੈਪ ਪੂਰਾ ਕਰਨ ਲਈ ਕੁਆਲੀਫਿਕੇਸ਼ਨਾਂ ਜਾਲੀ ਅੱਜ ਵੀ ਪੰਜਾਬ ਤੋਂ ਲੱਗ ਰਹੀਆਂ ਨੇ, ਠੀਕ ਹੈ।
ਜੀ।
ਐਕਸਪੀਰੀਅੰਸ ਦੇ ਸਰਟੀਫਿਕੇਟ ਤੁਸੀਂ ਜਾਲੀ ਲਾ ਰਹੇ ਹੋ। ਫਿਰ ਜਦੋਂ ਇੱਥੋਂ ਤੁਹਾਡਾ ਵੀਜ਼ਾ ਕੈਂਸਲ ਹੋ ਜਾਂਦਾ ਏਅਰਪੋਰਟ ਤੇ ਜਾਂ ਇੱਥੇ ਆ ਕੇ ਤੁਹਾਡਾ ਪੰਗਾ ਪੈ ਜਾਂਦਾ, ਕਿਉਂਕਿ ਇਮੀਗ੍ਰੇਸ਼ਨ ਦੇ ਕੋਲ ਇੰਨੇ ਰਿਸੋਰਸ ਨਹੀਂ ਹੈਗੇ ਵੀ ਉਹ ਸਾਰਾ ਕੁਝ ਚੈੱਕ ਕਰ ਲੈਣ।
ਹੂੰ ਹੂੰ
ਪਰ ਜਦੋਂ ਫਿਰ ਪਤਾ ਲੱਗਦਾ, ਫਿਰ ਉਹ ਤੁਹਾਨੂੰ ਚਾਰੇ ਪਾਸਿਓਂ ਘੇਰਦੇ ਆ, ਫਿਰ ਤੁਸੀਂ ਫਸ ਜਾਂਦੇ ਹੋ, ਫਿਰ ਤੁਹਾਡੇ ਤੇ ਬੈਨ ਵੀ ਲੱਗਦਾ 3 ਸਾਲ ਦਾ, ਤੇ ਫਿਰ ਤੁਹਾਨੂੰ ਇਹ ਵੀ ਲੱਗਦਾ ਵੀ ਹੁਣ ਮੇਰੇ ਵਰਕ ਰਾਈਟ ਵੀ ਖੁੱਸ ਗਏ, ਮੈਂ 22-25 ਲੱਖ ਰੁਪਈਆ ਲਾ ਕੇ ਆਇਆ ਸੀ। ਫਿਰ ਸਾਡੇ ਵਰਗਿਆਂ ਨੂੰ ਵੀ ਤੁਹਾਡੇ ਤੇ ਤਰਸ ਆਉਂਦਾ। ਇਹੋ ਜਿਹੀਆਂ ਚੀਜ਼ਾਂ ਤੋਂ ਬਚਿਆ ਕਰੋ। ਇਸ ਪ੍ਰੋਗਰਾਮ ਦੇ ਵਿੱਚ ਪਿਛਲੇ WhatsApp ਮੈਨੂੰ ਯਾਦ ਆ 2018 ਤੋਂ ਲੱਗੇ ਹੋਏ ਆ ਜੀ ਆਪਾਂ।
ਜੀ।
ਤੁਸੀਂ 18 ਕੇ 19 ਦੇ ਵਿੱਚ ਇੱਥੇ ਆਸਟ੍ਰੇਲੀਆ ਆਏ ਸੀ ਪਹਿਲੀ ਵਾਰ, ਇਦਾਂ ਹੀ ਆ ਨਾ?
ਜੀ ਜੀ, ਇਦਾਂ ਹੀ ਹੈ ਜੀ।
ਹੁਣ 7 ਸਾਲ ਹੋ ਗਏ, ਮਤਲਬ ਪਿਛਲੇ 5 ਸਾਲਾਂ ਤੋਂ ਤਾਂ ਲਗਾਤਾਰ ਚਾਹੇ Prime Parvas ਆ ਚਾਹੇ Prime Focus ਆ, ਉਹਦੇ ਵਿੱਚ ਆਪਾਂ ਹਾਜ਼ਰੀ ਲਵਾਉਂਦੇ ਰਹੇ ਹਾਂ।
ਜੀ।
ਸਿਰਫ ਇਹੀ ਚੀਜ਼ ਕਹਿੰਦੇ ਆ, ਜੇ ਤੁਹਾਡੀ ਪੜ੍ਹਾਈ ਤੇ ਉਹਦੇ ਨਾਲ ਰਿਲੇਟਡ ਆਕੂਪੇਸ਼ਨ ਜਿਹੜੀ ਵੀ ਹੈਗੀ ਆ ਕਿੱਤਾ, ਉਹਦੇ ਵਿੱਚ ਤੁਹਾਡਾ ਕੰਮ ਜੈਨੂਅਨ ਆ, ਤੁਹਾਨੂੰ ਕਾਮਯਾਬ ਹੋਣੋਂ ਕੋਈ ਰੋਕ ਨਹੀਂ ਸਕਦਾ। ਸੂਨਰ ਔਰ ਲੇਟਰ ਤੁਸੀਂ ਕਾਮਯਾਬ ਹੋ ਜਾਣਾ। ਹੁਣ ਤੀਜੀ ਗੱਲ ਤੇ ਆਉਂਦੇ ਹਾਂ WhatsApp, ਇਹਨਾਂ ਚੀਜ਼ਾਂ ਤੋਂ ਬਚੋ, ਅਸੀਂ ਬਾਰ-ਬਾਰ ਕਹਿੰਦੇ ਆ, ਠੀਕ ਹੈ, ਫਿਰ ਔਖਾ ਹੋਊਗਾ।
ਇੱਕ ਨਵਜੋਤ ਭਾਜੀ ਮੇਰਾ ਸਵਾਲ ਆ, ਮੰਨ ਲਓ ਕੋਈ ਬੰਦਾ ਗਲਤ ਕਾਗਜ਼ ਪੱਤਰ ਬਣਾ ਕੇ ਦਿੱਲੀੋਂ ਚੜ੍ਹ ਗਿਆ, ਬੰਬੇ ਤੋਂ ਚੜ੍ਹ ਗਿਆ, ਅੰਮ੍ਰਿਤਸਰੋਂ ਚੜ੍ਹ ਗਿਆ ਤੇ ਉੱਥੇ ਏਅਰਪੋਰਟ ਤੇ ਰੋਕਿਆ ਵੀ ਨਹੀਂ, ਜਾ ਕੇ ਜੋ ਪੜ੍ਹਾਈ ਕਰਨੀ, ਕੰਮ ਧੰਦਾ ਕਰਨਾ ਉਹ ਤੇ ਲੱਗ ਪਿਆ।
ਹਾਂਜੀ
ਜਦ ਉਹਨੂੰ ਲੱਗਦਾ ਕਿ ਮੈਂ ਤਾਂ ਦਰਵਾਜ਼ੇ ਸਾਰੇ ਪਾਰ ਕਰ ਲਏ, ਅੱਗੋਂ ਜਾ ਕੇ ਜਦੋਂ ਕੋਈ PR ਲੈਣੀ ਹੈ ਜਾਂ ਅੱਗੋਂ ਜਾ ਕੇ ਸਿਟੀਜ਼ਨ ਹੋਣਾ ਹੈ, ਉਦੋਂ ਵੀ ਦਿੱਕਤ ਆ ਸਕਦੀ ਹੈ ਨਾ ਜਾਲੀ ਕਾਗਜ਼ਾਂ ਦੀ?
WhatsApp ਇਹ ਮੈਨੂੰ ਕਿੱਥੋਂ ਪਤਾ ਲੱਗਿਆ ਜੀ, ਮੈਂ ਕਿਹੜਾ ਹੁਣ ਪੰਜਾਬ ਬੈਠਾ।
ਜੀ।
ਉਹ ਮੇਟਸ ਵੀਜ਼ੇ ਤੇ ਕੋਈ ਸੱਜਣ ਇੱਥੇ ਆਇਆ ਸੀ,
ਹੂੰ ਹੂੰ
ਉਹਨਾਂ ਨੇ ਮੈਨੂੰ ਕੰਟੈਕਟ ਉਦੋਂ ਕੀਤਾ ਜਦੋਂ ਉਹਨਾਂ ਨੂੰ ਇਮੀਗ੍ਰੇਸ਼ਨ ਤੋਂ ਲੈਟਰ ਆ ਗਈ, ਜਿਹਨੂੰ ਬੋਲਦੇ notice of intention to consider cancellation of your visa. ਉਹਨੇ ਹੋਰ ਕੁਝ ਨਹੀਂ ਸੀ ਕੀਤਾ ਹਜੇ।
ਜੀ।
ਇਹਦਾ ਮਤਲਬ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੇ ਕੋਈ ਇੱਕ ਅੱਧਾ ਫੜ ਲਿਆ ਹੋਣਾ, ਉਦੋਂ ਬਾਅਦ ਉਹਨਾਂ ਨੇ ਜਿੰਨੇ ਮੇਟਸ ਵੀਜ਼ੇ ਵਾਲੇ ਕਿਹੜਾ ਬਹੁਤ ਜ਼ਿਆਦਾ ਨੇ ਜਾਂ ਸਟੂਡੈਂਟ ਵੀ, ਜਦੋਂ ਕੰਪਲਾਇੰਸ ਐਕਟਿਵ ਹੁੰਦਾ ਫਿਰ ਉਹ ਉਦਾਂ ਦੀ ਚੇਨ ਆ ਜਿਹੜੀ ਉਹਨੂੰ ਉਹ ਟਰੈਕ ਕਰ ਲੈਂਦੇ ਆ।
ਜੀ।
ਜਦੋਂ ਫਸ ਜਾਂਦੇ ਆ ਫਿਰ ਬਹੁਤ ਪੰਗਾ ਪੈਂਦਾ। ਜਾਂ ਜਦੋਂ ਤੁਸੀਂ ਸਟੂਡੈਂਟ ਵੀਜ਼ੇ ਦੀ ਅਗਲੀ ਐਪਲੀਕੇਸ਼ਨ ਲਾਉਂਦੇ ਹੋ ਜਾਂ ਟੈਂਪਰੇਰੀ ਰੈਜ਼ੀਡੈਂਸੀ ਲਾਉਂਦੇ ਹੋ ਜਾਂ ਤੁਸੀਂ ਪਰਮਾਨੈਂਟ ਰੈਜ਼ੀਡੈਂਸੀ ਲਾਉਂਦੇ ਹੋ, ਉੱਥੇ ਵੀ ਚੱਕਰ ਪੈ ਜਾਂਦਾ, ਕਿਉਂਕਿ ਤੁਹਾਡੀ ਫਾਊਂਡੇਸ਼ਨ ਤਾਂ ਹੈ ਹੀ ਨਹੀਂ, ਉਹ ਤਾਂ ਪੈਸੇ ਦੇ ਕੇ ਤੁਸੀਂ ਸਰਟੀਫਿਕੇਟ ਬਣਾਇਆ ਹੋਇਆ।
ਜੀ।
ਇਹ ਇਸੇ ਕਰਕੇ ਅਸੀਂ ਕਹਿੰਦੇ ਨੇ ਜਿਹੜੀਆਂ ਇਹ ਸਖਤਾਈਆਂ ਹੁੰਦੀਆਂ ਨੇ ਉਹ ਇਸੇ ਕਰਕੇ ਹੁੰਦੀਆਂ ਨੇ ਨਾਰਦਰਨ ਇੰਡੀਆ ਤੋਂ, ਕਿਉਂਕਿ ਅਸੀਂ ਜਾਅਲੀ ਉਹ ਕੰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ ਇੱਧਰ ਆਉਣ ਲਈ ਬਾਈ ਹੁੱਕ ਔਰ ਕਰੁੱਕ। ਨਾਲੇ ਮੈਂ ਅਕਸਰ ਕਹਿੰਦਾ ਹੁੰਦਾ, ਜਗ੍ਹਾ ਦੇ ਨਾਲ WhatsApp ਖੁਸ਼ੀ ਨਹੀਂ ਮਿਲ ਸਕਦੀ।
ਜੀ।
ਜੇ ਜਗ੍ਹਾ ਨਾਲ ਖੁਸ਼ੀ ਮਿਲਦੀ ਹੋਵੇ ਤਾਂ ਜਿਹੜੇ ਮਲਟੀ ਬਿਲੀਅਨਰ ਲੋਕ ਨੇ ਉਹ ਸੁਸਾਈਡ ਨਾ ਕਰਨ।
ਹੂੰ।
ਜੇ ਮਟੀਰੀਅਲ ਦੇ ਨਾਲ ਖੁਸ਼ੀ ਮਿਲਦੀ ਹੋਵੇ, ਜੇ ਆਪਣੇ ਆਪ ਨੂੰ ਤਸੱਲੀ ਪ੍ਰਗਟਾਉਣੀ ਹੈ ਨਾ, ਪੰਜਾਬ ਦੇ ਜਿਹੜੇ ਹੜ੍ਹ ਪੀੜਤ ਇਲਾਕੇ ਨੇ ਉੱਥੇ ਗੇੜਾ ਕੱਢ ਆਇਓ, ਤੁਹਾਨੂੰ ਪਤਾ ਲੱਗ ਜਾਊ ਤੁਸੀਂ ਦੁਨੀਆ ਨਾਲੋਂ ਕਿੰਨੇ ਸੌਖੇ ਹੋ। ਇਸ ਕਰਕੇ ਇਹ ਤੋਂ ਬਚਿਓ।
ਜੀ।
ਹੁਣ ਜਿਹੜੀ ਤੀਜੀ ਚੀਜ਼ ਆ WhatsApp, Jobs and Skills Australia ਨੇ, ਇੱਥੇ ਦਾ ਇੱਕ ਅਦਾਰਾ, ਉਹਨਾਂ ਨੇ 84 ਪੇਜਾਂ ਦੀ ਇੱਕ ਰਿਪੋਰਟ ਅਗਸਤ ਦੇ ਵਿੱਚ ਪਬਲਿਸ਼ ਕੀਤੀ ਹੈ।
ਜੀ।
ਉਹਦੇ ਵਿੱਚ ਦੱਸਿਆ ਗਿਆ ਵੀ ਇੰਟਰਨੈਸ਼ਨਲ ਸਟੂਡੈਂਟ ਇੰਡਸਟਰੀ ਹੈ, ਚੰਗੀ ਖਬਰ ਆ।
ਹੂੰ ਹੂੰ
2023-24 ਦੀ ਸ਼ਾਇਦ ਉਹਨਾਂ ਨੇ ਗੱਲ ਕੀਤੀ ਹੈ। 50 ਬਿਲੀਅਨ ਡਾਲਰ ਦੀ ਇੰਡਸਟਰੀ ਹੈ। ਸਰਕਾਰ ਨੂੰ ਉਹਨਾਂ ਨੇ ਰਿਕਮੈਂਡੇਸ਼ਨ ਦਿੱਤੀਆਂ ਨੇ ਵੀ 36% ਸਟੂਡੈਂਟ ਨੇ ਜਿਹੜੇ ਉਹ ਪੱਕੇ ਹੋ ਜਾਂਦੇ ਆ ਇੱਥੇ। ਉਹਨਾਂ ਨੇ 2011 ਤੋਂ ਲੈ ਕੇ 2021-22 ਦਾ ਡਾਟਾ ਸਰਚ ਕੀਤਾ, ਮੈਂ ਤਾਂ ਕਹੂੰਗਾ 36% ਤੋਂ ਵੀ ਜ਼ਿਆਦਾ ਹੀ ਨੇ।
ਜੀ
ਤੇ ਉਹਨਾਂ ਨੇ ਇਹ ਵੀ ਸਰਵੇ ਕੀਤਾ ਵੀ 77% ਜਿਹੜੇ ਇੰਡੀਅਨ ਸਟੂਡੈਂਟ ਨੇ, ਉਹਨਾਂ ਨੂੰ ਹੁੰਦਾ ਵੀ ਅਸੀਂ ਸਟੂਡੈਂਟ ਵੀਜ਼ੇ ਤੋਂ ਬਾਅਦ ਇੱਥੇ ਪੱਕੇ ਤੌਰ ਤੇ ਵਸਣਾ, ਤੇ 75% ਸ਼ਾਇਦ ਨੈਪਲੀ ਸਟੂਡੈਂਟ ਦੀ ਗੱਲ ਕਰਦੇ ਆ। ਟੋਟਲ ਉਹ 53-54% ਦੀ ਗੱਲ ਕਰਦੇ ਆ। ਤੇ ਨਾਲ ਉਹਨਾਂ ਨੇ ਕੁਝ ਰਿਕਮੈਂਡੇਸ਼ਨਸ ਦਿੱਤੀਆਂ ਨੇ। ਪਿੱਛੇ ਜੇ ਅੱਜ ਤੋਂ 2 ਸਾਲ ਪਹਿਲਾਂ, ਸ਼ਾਇਦ 2023 ਦੀ ਐਂਡ ਦੀ ਗੱਲ ਆ, ਉਦੋਂ ਪੁਆਇੰਟ ਟੈਸਟ ਰਿਵਿਊ ਦੀ ਗੱਲ ਚੱਲਦੀ ਸੀ। 2025 ਦੇ ਵਿੱਚ ਮੈਨੂੰ ਲੱਗਦਾ ਜਿਹੜਾ ਪੁਆਇੰਟ ਟੈਸਟ ਸਿਸਟਮ ਹੁਣ ਚੱਲ ਰਿਹਾ ਨਾ ਇਸ ਵੇਲੇ, ਹੋ ਸਕਦਾ ਉਹਦਾ ਜਿਹੜਾ ਓਵਰਹਾਲ ਆ ਉਹ ਕਰੀ ਬੈਠੇ ਹੋਣ, ਉਹਨਾਂ ਕੋਲੇ ਖਰੜਾ ਤਿਆਰ ਹੋਵੇ। ਇਮੀਗ੍ਰੇਸ਼ਨ ਡਿਪਾਰਟਮੈਂਟ ਆ ਜਿਹੜਾ ਉਹ ਲੈ ਕੇ ਆਓ। ਬਾਕੀ ਅਗਲੀ ਇਲੈਕਸ਼ਨ ਦਾ ਟਾਈਮ ਵੀ ਆ ਜਾਣਾ, ਫਿਰ ਇਹਨਾਂ ਨੇ ਦਿਖਾਉਣਾ ਹੁੰਦਾ ਵੀ ਸਟੂਡੈਂਟ ਨੇ ਜਿਹੜੇ ਉਹ ਇਸ ਕੰਟਰੀ ਨੂੰ ਇੰਨਾ ਫਾਇਦਾ ਕਰਦੇ ਆ। ਜਦੋਂ ਇਦਾਂ ਦੀ ਰਿਪੋਰਟ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟ ਦੇ ਫਾਇਦੇ ਦੱਸੇ ਜਾਂਦੇ ਆ, ਤਾਂ ਉਹ ਇੱਕ ਪ੍ਰਵਾਸੀ ਜਿਹੜਾ ਮਾਈਗ੍ਰੈਂਟ ਸਟੂਡੈਂਟ ਇੱਥੇ ਆ ਕੇ ਵੱਸਦਾ, ਉਹਦੇ ਲਈ ਇਹ ਚੰਗੀ ਖਬਰ ਆ। ਤੇ ਇਹਨਾਂ ਨੇ ਇੰਡਸਟਰੀਜ਼ ਵੀ ਉਹਦੇ ਵਿੱਚ ਫਿਰ ਦੱਸੀਆਂ ਨੇ ਵੀ ਕਿਹੜੇ ਸਟੂਡੈਂਟ ਪੜ੍ਹਾਈ ਕਰਕੇ ਆਪਣੇ ਕਿੱਤੇ 'ਚ ਕੰਮ ਕਰ ਰਹੇ ਆ, ਵੈਟ ਸੈਕਟਰ ਵਾਲੇ ਕਿੱਦਾਂ ਕਰਦੇ ਆ। ਉਹ ਜਿਹੜੀ ਰਿਪੋਰਟ ਆ ਉਹਨੂੰ ਪੜ੍ਹ ਜ਼ਰੂਰ ਲਿਓ। ਹੁਣ ਬਾਠ ਸਾਹਿਬ, ਲਾਸਟ ਦੇ ਵਿੱਚ ਉਹ ਤੁਹਾਡੇ ਵਾਲੀ ਗੱਲ ਤੇ ਆਉਂਦੇ ਆ। 16 ਸਾਲ ਤੋਂ ਵੱਧ ਉਮਰ ਦੇ ਬੱਚੇ ਆਸਟ੍ਰੇਲੀਆ ਦੇ ਵਿੱਚ, ਉਹ ਸਿਰਫ ਰੂਲ ਇਹ ਹੈ ਜੀ, ਉਹ ਅਕਾਊਂਟ ਨਹੀਂ ਬਣਾ ਸਕਣਗੇ ਸੋਸ਼ਲ ਮੀਡੀਆ ਤੇ।
ਜੀ। 16 ਸਾਲ ਤੋਂ ਘੱਟ।
ਸੌਰੀ, 16 ਸਾਲ ਤੋਂ ਘੱਟ, 16 ਸਾਲ ਤੋਂ ਵੱਧ ਉਮਰ ਚਾਹੀਦੀ ਹੈ, ਠੀਕ ਹੈ।
ਹਾਂ ਜੀ
ਉਹਦੀ ਵੈਰੀਫਿਕੇਸ਼ਨ ਹੋਇਆ ਕਰੂਗੀ। ਹੁਣ ਜਿਵੇਂ ਮੈਂ ਟਰਾਈ ਕਰਕੇ ਦੇਖਿਆ, ਇੱਕ ਅਕਾਊਂਟ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਇੱਕ ਪ੍ਰੋਪਰ ਵੈਰੀਫਿਕੇਸ਼ਨ ਮੰਗੀ। ਉਹ ਤੁਹਾਡੀ ਫੇਸ ਰੀਡਿੰਗ ਵੀ ਹੈ, ਤੁਸੀਂ ਕਿ ਆਪਦੀ ਆਈਡੀ ਅਪਲੋਡ ਕਰ ਸਕਦੇ ਹੋ।
ਜੀ
ਇਹਦਾ ਕੁਛ ਹੱਦ ਤੱਕ ਤਾਂ ਫਾਇਦਾ ਹੋਊਗਾ, ਪਰ ਜਿਹੜੇ ਐਕਸਪਰਟ ਕਹਿੰਦੇ ਨੇ ਉਹ ਇਹ ਕਹਿੰਦੇ ਆ ਵੀ ਇਹਦੀਆਂ ਇੰਪਲੀਕੇਸ਼ਨਸ ਬਹੁਤ ਨੇ, ਠੀਕ ਆ। ਰਾਦਰ then ban ਕਰਨ ਨਾਲੋਂ ਉਹਨੂੰ ਅਵੇਅਰ ਕੀਤਾ ਜਾਵੇ।
ਜੀ
ਹੁਣ ਇੱਕ ਵਰਚੁਅਲ ਐਪ ਜਿਹੜੀ ਉਹ ਇੰਸਟਾਲ ਹੋ ਜਾਂਦੀ ਹੈ, ਉਹਦੇ ਥਰੂ ਤੁਸੀਂ ਕੋਈ ਵੀ ਚੀਜ਼ ਐਕਸੈਸ ਕਰ ਸਕਦੇ ਹੋ, ਠੀਕ ਹੈ।
ਹੂੰ
ਉਹਦੇ ਨਾਲ ਇਹ ਨਹੀਂ ਪਤਾ ਲੱਗਦਾ ਤੁਸੀਂ ਕਿਹੜੀ ਕੰਟਰੀ ਦੇ ਵਿੱਚ ਬੈਠ ਕੇ ਇਹਨੂੰ ਐਕਸੈਸ ਕਰ ਰਹੇ ਹੋ, ਠੀਕ ਹੈ।
ਜੀ
ਉਹਦੀ ਜਿਹੜੀ ਜਦੋਂ ਇਹ ਯੂਕੇ ਜਾਂ ਯੂਰਪ ਦੇ ਵਿੱਚ ਹੋਇਆ ਸੀ ਜਾਂ ਜਿਵੇਂ ਹੁਣ ਆਸਟ੍ਰੇਲੀਆ 'ਚ ਹੋਊਗਾ, ਉਹਦੀ ਜਿਹੜੀ ਸਬਸਕ੍ਰਿਪਸ਼ਨ ਆ ਉਹ 200-300% ਇਨਕਰੀਜ਼ ਹੋ ਗਈ। ਇਸ ਕਰਕੇ ਤੋਂ ਇਹ ਪਤਾ ਲੱਗਦਾ ਵੀ ਕਾਫੀ ਹੱਦ ਤੱਕ ਜਿਨ੍ਹਾਂ ਨੇ ਉਹ ਸੋਸ਼ਲ ਮੀਡੀਆ 16 ਸਾਲ ਤੋਂ ਘੱਟ ਉਮਰ ਵਾਲਿਆਂ ਨੇ ਯੂਜ਼ ਕਰਨਾ, ਉਹ ਟਰਾਈ ਕਰਨਗੇ।
ਜੀ
ਐਕਸਪਰਟ ਦੀ ਸੁਣਨੀ ਚਾਹੀਦੀ ਸੀ, ਪਰ ਹਾਂ, ਜਦੋਂ ਇਦਾਂ ਦੀਆਂ ਚੀਜ਼ਾਂ ਹੋਣਗੀਆਂ ਤਾਂ ਪੂਰੀ ਦੁਨੀਆ ਦੇ ਵਿੱਚ ਇਹ ਮੈਸੇਜ ਜ਼ਰੂਰ ਜਾਂਦਾ ਵੀ ਸੋਸ਼ਲ ਮੀਡੀਆ ਦੇ ਟੀਨੇਜਰਸ ਨੂੰ ਇੱਕ ਖਾਸ ਉਮਰ ਤੋਂ ਥੱਲੇ ਜਦੋਂ ਵਰਤੋਂ ਕਰਦੇ ਆ, ਉਹਦੇ ਨੁਕਸਾਨ ਨੇ, ਇਹਦੇ ਤੋਂ ਬਚਣਾ ਚਾਹੀਦਾ।
ਜੀ।
ਹਾਂਜੀ ਬਾਠ ਸਾਹਿਬ।
ਬਿਲਕੁਲ ਠੀਕ ਹੈ ਨਵਜੋਤ ਭਾਜੀ, ਸਮੇਂ ਦੀ ਸਮਾਪਤੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਭਾਈ ਹੜ੍ਹਾਂ ਵਾਲੇ ਪਾਸੇ ਵੀ ਸਾਰਾ ਕੁਝ ਠੀਕ ਹੋਵੇ, ਗਲਤ ਮਲਤ ਕਾਗਜ਼ ਪੱਤਰ ਲਾ ਕੇ ਫਿਰ ਅਸੀਂ ਮੁੜ ਕੇ ਨੁਕਸਾਨ 'ਚ ਨਾ ਜਾਈਏ, ਫਿਰ ਮੁੜ ਕੇ ਅਸੀਂ ਕਸੂਤੇ ਨਾ ਫਸੀਏ। ਉਹਦੇ ਤੋਂ ਦੋਏ ਧਿਰਾਂ ਜਿਹੜੀਆਂ ਉਹ ਚੀਜ਼ਾਂ ਪ੍ਰੋਵਾਈਡ ਕਰਨ ਵਾਲੀਆਂ ਤੇ ਉਹਨਾਂ ਚੀਜ਼ਾਂ ਦੀ ਵਰਤੋਂ ਕਰਨ ਵਾਲੇ ਉਹ ਗੁਰੇਜ਼ ਕਰਨਗੇ ਤਾਂ ਚੰਗਾ। ਤੁਹਾਡਾ ਧੰਨਵਾਦ ਜੀ, ਤੁਸੀਂ ਜੁੜੇ।
ਬਹੁਤ ਬਹੁਤ ਸ਼ੁਕਰੀਆ ਬਾਠ ਸਾਹਿਬ।
ਤੁਹਾਡਾ ਕੋਈ ਸੁਨੇਹਾ ਹੋਵੇ, ਤੁਹਾਡੀ ਕੋਈ ਟਿੱਪਣੀ ਹੋਵੇ, ਤੁਸੀਂ ਕੋਈ ਸਵਾਲ ਕਰਨਾ ਚਾਹੁੰਦੇ ਹੋਵੋ ਤਾਂ ਜਾਣਕਾਰੀ ਹਾਸਲ ਕਰਨੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਤੇ ਨਵਜੋਤ ਸਿੰਘ ਕਾਲੇ ਸਾਹਿਬ ਨੂੰ ਤੇ ਮੈਨੂੰ ਪਰਮਜੀਤ ਸਿੰਘ ਬਾਠ ਨੂੰ ਇੱਥੇ ਦਿਓ ਆਗਿਆ। ਦੇਖਦੇ ਰਹਿਣਾ prime asia TV, ਤੁਹਾਡਾ ਆਪਣਾ, ਤੁਹਾਡੇ ਲਈ।